ਕਿਉਂਕਿ ਜਿਹੜਾ ਗੁਰਮੁਖ ਅਗਵਾਈ ਕਰਦਾ ਪਿਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਰਬਾਂ ਖਰਬਾਂ ਬ੍ਰਹਿਮੰਡਾਂ ਦੇ ਮਾਲਕ, ਉਹਨਾਂ ਦੀ ਪਾਵਰ ਕਿੰਨੀ ਸੀ। ਤੇ ਜਦੋਂ ਉਹਨਾਂ ਨੇ ਅਰਜ਼ ਕਰਤੀ ਵੀ ਡਿਊਟੀ ਲਾਓ ਜੀ, ਉਹਨਾਂ ਦੀ ਪਾਵਰ ਪਿੱਛੇ ਫਿਰ ਲਾਉਣੇ ਪਏ, ਕਿਉਂਕਿ ਉਹ ਕਹਿ ਸਕਦੇ ਨੇ ਤੇ ਉਹਨਾਂ ਦੀ ਪਾਵਰ ਇੰਨੀ ਵੀ ਮਾਲਕ ਨੂੰ ਮੰਨਣੀ ਪੈਂਦੀ। ਜਿੰਨੀ ਤੁਹਾਡੇ ਮਨ ਦੀ ਪਾਵਰ ਏ, ਓਨੀ ਗੱਲ ਤੁਹਾਡੀ ਮਾਲਕ ਮੰਨੇਗਾ। ਜੇ ਤੁਸੀਂ 1000 ਖੰਡਾਂ ਦੇ ਉੱਪਰ ਮਨ ਨੂੰ ਲੈ ਗਏ ਜੇ, 1000 ਖੰਡਾਂ ਤੋਂ ਨੀਚੇ ਜੋ ਵੀ ਅਵਸਥਾ ਹੈ ਮੰਗ ਸਕਦੇ ਹੋ, ਮਾਲਕ ਦੇਗਾ, ਕਿਉਂਕਿ ਤੁਸੀਂ 1000 ਖੰਡ ਕ੍ਰਾਸ ਕੀਤੇ ਨੇ, ਉਹਨੇ ਵਸ ਕਰ ਲਿਆ ਤੁਸੀਂ। ਇਸ ਕਰਕੇ ਗੁਰਮੁਖ ਸੂਖਮ ਦੇ ਵਿੱਚ ਇੰਨੀ ਪਾਵਰ ਤਾਂ ਲੈ ਜਾਂਦੇ ਨੇ ਵੀ ਉਹ ਥੱਲੇ ਦੀ ਕੋਈ ਵੀ ਗੱਲ ਕਹਿਣ ਮੰਨਣੀ ਪੈਂਦੀ ਰੱਬ ਨੂੰ। ਕੁਛ ਡਿਊਟੀਆਂ ਹੀ ਹੁੰਦੀਆਂ ਨੇ, ਖੇਲ ਹੀ ਆਪ। ਹੁਣ ਇਸ ਤਰ੍ਹਾਂ ਕਰਕੇ ਫਿਰ ਇਹ ਨੀਲ ਫੌਜਾਂ ਨਿਕਲਦੀਆਂ ਨੇ, ਪਹਿਰਾ ਆਉਂਦਾ ਉਹਨਾਂ ਦਾ, ਜਿਹੜੇ ਨੀਲੇ ਤੱਤਾਂ 'ਚ ਸਮਾਏ ਹੋਏ ਨੇ, ਕੁਛ ਕੇਸਰੀਆਂ 'ਚ ਸਮਾਏ ਹੋਏ ਨੇ। ਉਹ ਮਾਲਕ ਤੇ ਨਹੀਂ ਖੇਲ ਹੈਗਾ, ਮਾਲਕ ਤਾਂ ਲੜਦਾ ਹੀ ਨਹੀਂ, ਨਾ ਗੁਰਮੁਖ ਕਿਸੇ ਨਾਲ ਲੜਦਾ, ਉਹ ਤਾਂ ਨਿਰਮਲ ਹੈ, ਚੌਥੇ ਪਦ 'ਚ ਬੈਠਾ। ਹੁਣ ਤੁਸੀਂ ਕਦੇ ਦੇਖਿਆ ਵੀ ਦਸਮ ਦਵਾਰ ਦੇ ਵਿੱਚ ਜਦੋਂ ਆਪਣਾ ਮਨ ਜਾਂਦਾ ਹੈ ਜਿਹੜੇ ਗੁਰਮੁਖ ਵਿਰਲਿਆਂ ਦਾ, ਵੀ ਉੱਥੇ ਲੜਾਈ ਹੋ? ਉੱਥੇ ਤਾਂ ਨਿਰਮਲ ਹੈ ਖੇਡ। ਸੂਖ ਮਹਿਲ ਵਿੱਚ ਜਦੋਂ ਮਨ ਜਾਂਦਾ, ਉੱਥੇ ਲੜਦੇ ਆਪਾਂ ਕਿਤੇ ਜਾ ਕੇ? ਉੱਥੇ ਨਿਰਮਲ ਹੋ ਜਾਂਦਾ, ਫੁਰਨਾ ਹੀ ਡੈੱਡ ਹੋ ਜਾਂਦਾ, ਇੱਕ ਹੀ ਹੋ ਜਾਂਦੀ। ਤੇ ਗੁਰਮੁਖ ਕਿਵੇਂ ਲੜੇਗਾ? ਲੜਾਈ ਸ਼ੁਰੂ ਹੁੰਦੀ ਹੈ ਤ੍ਰੈ ਗੁਣ ਚ ਆ ਕੇ। ਇੱਥੇ ਪੰਜ ਯੁੱਧ ਕਰਾਉਂਦੇ ਨੇ। ਤੇ ਮਨ ਜਿਹੜਾ ਉਹ ਤਾਂ ਨਿਖਾਲਸ ਹੈ, ਮਨ ਤਾਂ ਲੜਦਾ ਨਹੀਂ, ਉਹ ਤਾਂ ਨਾਮ 'ਚ ਸਮਾਇਆ, ਅੰਮ੍ਰਿਤ 'ਚ ਸਮਾਇਆ, ਸੱਚ 'ਚ ਸਮਾਇਆ। ਲੜਦੇ ਕੌਣ ਨੇ? ਇਹ ਪੰਜੇ ਤੱਤ ਲੜਦੇ ਨੇ। ਇਹ ਪੰਜੇ ਤੱਤਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਲੜਾਉਂਦੇ ਨੇ। ਫਿਰ ਉਹ ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਲੜਦੇ ਨੇ, ਇੱਕ ਪਾਸੇ ਦੈਂਤਾਂ ਦੀ ਫੌਜ ਹੋ ਜਾਂਦੀ ਏ। ਉਹ ਦੈਂਤਾਂ ਨੂੰ ਕੱਟਣ ਵਾਸਤੇ ਦੇਵ ਫੌਜਾਂ ਜਿਹੜੀਆਂ ਪੰਜੇ ਤੱਤਾਂ ਵਿੱਚ ਸਮਾਈਆਂ ਹੋਈਆਂ ਨੇ, ਤਾਕਤਾਂ ਜਿਹੜੀਆਂ, ਕੋਈ ਨੀਲੇ ਤੱਤ 'ਚ ਸਮਾਈਆਂ ਨੇ, ਕੋਈ ਕੇਸਰੀ 'ਚ ਸਮਾਈਆਂ ਨੇ, ਕੋਈ ਭਗਵੇਂ ਵਿੱਚ ਸਮਾਈਆਂ ਨੇ, ਉਹ ਤਾਕਤਾਂ ਦਾ ਫਿਰ ਪਹਿਰਾ ਆਉਂਦਾ ਗੁਰਮੁਖਾਂ ਤੇ। ਉਹ ਤਾਕਤਾਂ ਸੂਖਮ ਦੇ ਵਿੱਚੋਂ ਗੁਰਮੁਖ ਨੂੰ ਸਹਾਈ ਹੁੰਦੀਆਂ ਨੇ। ਉੱਥੋਂ ਫਿਰ ਉਹ ਫੌਜ ਬਣ ਜਾਂਦੀ ਹੈ। ਜਿਹੜਾ ਵੀ ਗੁਰਮੁਖ ਏ, ਇਹ ਗੁਰਮੁਖ ਬ੍ਰਹਿਮੰਡ ਦੀ ਕਿੰਨੀ ਕੁ ਤਾਕਤ ਰੱਖਦਾ ਹੈ, ਜਿਨ੍ਹਾਂ ਦੀ ਜਿੰਨੀ ਅਵਸਥਾ ਹੈ, ਮੈਂ ਜਿਵੇਂ ਦੱਸਿਆ ਨਾ ਵੀ ਜਿੰਨੇ ਆਪਾਂ ਨਾਮ ਵਿੱਚ ਸਮਾ ਕੇ ਕਿੰਨੇ ਕੁ ਬ੍ਰਹਿਮੰਡ ਉੱਪਰ ਚਲੇ ਗਏ, ਉਹ ਕਿਸੇ ਨੂੰ ਫਿਰ ਮਹਾਰਾਜ ਨੇ ਨੀਲਾ ਚੋਲਾ ਬਖਸ਼ਿਸ਼ ਕਰਤਾ। ਇਹ ਮਾਲਕ ਦਾ ਨਹੀਂ ਰੰਗ ਹੈਗਾ, ਮਾਇਆ ਦਾ ਹੀ ਇਹ ਸਾਰੇ ਬਣਾਏ ਤੇ ਚਲੋ ਮਾਲਕ ਨੇ ਨੇ। ਵੀ ਮਾਇਆ ਦੇ ਦੇਸ਼ ਵਿੱਚ ਜਿਹੜਾ ਜਿੱਥੋਂ ਤੱਕ ਅਵਸਥਾ ਰੱਖਦਾ ਸੀ, ਸੱਚ ਵਿੱਚ ਸਮਾ ਕੇ ਉਸ ਤੋਂ ਬਾਅਦ ਉਹਦੀ ਬ੍ਰਹਿਮੰਡ ਦੇ ਵਿੱਚ ਅਵਸਥਾ ਕਿੰਨੀ ਕੁ। ਸੱਚ ਦੀ ਪਹਿਚਾਣ ਹੋਣੀ ਇੱਕ ਅਲੱਗ ਗੱਲ ਏ, ਸੱਚ ਦੀ ਪਹਿਚਾਣ ਕਰਕੇ ਨਾਮ ਨੂੰ ਸੁਣਨ ਤੋਂ ਬਾਅਦ ਉਹਦੀ ਕਮਾਈ ਕਿੰਨੀ ਕੀਤੀ ਏ, ਉਹ ਉਹਦੀ ਅਵਸਥਾ ਹੈ। ਕਿਆ ਸਮਝੇ? ਸੱਚ ਦੀ ਪਹਿਚਾਣ ਹੋ ਗਈ, ਗੁਰਮੰਤਰ ਮਿਲ ਗਿਆ, ਨਾਮ ਸੁਣ ਲਿਆ, ਉਸ ਤੋਂ ਬਾਅਦ ਉਹਦੀ ਕਮਾਈ ਕਿੰਨੀ ਕੀਤੀ ਏ। ਤੁਸੀਂ ਪੰਜਾਂ ਤੱਤਾਂ ਦੇ ਨੂੰ ਪਾਰ ਕਰ ਗਏ ਹੋ, ਪੰਜਾਂ ਤੱਤਾਂ ਨੂੰ ਪਾਰ ਕਰਕੇ ਸੂਖਮ ਮਹਿਲ ਦੇ ਵਿੱਚ ਕਿੰਨੀ ਉੱਪਰ ਗਏ ਹੋ? ਉਹ ਤਾਂ ਫਿਰ ਨਾਮ ਸੱਚ।